ਸਰਕਾਰ ਦੀ ਜ਼ੀਰੋ ਟੋਲਰੈਂਸ ਅਗੇਂਸਟ ਕਰਪਸ਼ਨ ਹੈ ਤੇ ਇਹਦੇ ਤੋਂ ਪਤਾ ਲੱਗਦਾ ਕਿ ਆਪਦੇ ਹੀ ਜੇ MLA ਕਿਸੇ ਗਲਤ ਗਤੀਵਿਧੀ ਦੇ ਵਿੱਚ ਇਨਵੋਲਵ ਸੀ ਤੇ ਉਹਦੇ ਤੇ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ। ਸੋ ਇਹ ਪਹਿਲੀ ਸਰਕਾਰ ਹੈ ਜਿਹੜੀਆਂ ਇਦਾਂ ਦੀਆਂ ਕਹਿ ਲਓ ਵੀ ਐਗਜ਼ਾਮਪਲ ਸੈੱਟ ਜਿਹੜੀ ਉਹ ਕਰ ਰਹੀ ਹੈ। ਸੋ ਬਹੁਤ ਵੱਡਾ ਜਿਹੜਾ ਮੈਸੇਜ ਹੈ ਜਿਹੜੇ ਭ੍ਰਿਸ਼ਟਾਚਾਰੀ ਹੈ ਉਹਨਾਂ ਨੂੰ ਪੰਜਾਬ ਦੇ ਵਿੱਚ ਜਾਊਗਾ। ਸੋ ਕਿਉਂਕਿ ਜੋ ਪੈਸਾ ਲੋਕਾਂ ਦਾ ਪੈਸਾ ਹੈ, ਜੇ ਕੋਈ ਲੋਕਾਂ ਨੂੰ ਪਰੇਸ਼ਾਨ ਕਰੂਗਾ, ਲੋਕਾਂ ਦੀ ਬਾਂਹ ਮਰੋੜੂਗਾ ਜਾਂ ਲੋਕਾਂ ਦਾ ਪੈਸਾ ਖਾਣ ਦੀ ਕੋਸ਼ਿਸ਼ ਕਰੂਗਾ, ਉਹ ਚਾਹੇ ਆਪਣਾ ਚਾਹੇ ਬੇਗਾਨਾ, ਉਹਦੇ ਲਈ ਕਾਨੂੰਨ ਇੱਕੋ ਹੈ। ਦੇਖੋ, ਇਹ ਬਹੁਤ ਵੱਡੀ ਬੇਇਨਸਾਫੀ ਇੱਕ ਹੋਰ ਕਹਿ ਲਓ ਜਾਂ ਪੰਜਾਬ ਦੀ ਪਿੱਠ ਤੇ ਛੁਰਾ ਮਾਰਨ ਵਾਲਾ ਕੰਮ ਜਿਹੜਾ ਕੇਂਦਰ ਕਰ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਜੋ ਪੰਜਾਬ ਦੇ ਨਾਲ ਵਿਤਕਰਾ ਪਾਣੀਆਂ ਦੀ ਵੰਡ ਸਮੇਂ ਹੋਇਆ, ਇਸ ਤੋਂ ਪਹਿਲਾਂ ਤਾਂ ਹਨਾ ਕਿ ਜਦੋਂ ਪੰਜਾਬ ਚੋਂ ਹਰਿਆਣੇ ਨੂੰ ਅਲੱਗ ਹੈ ਜਿਹੜਾ ਉਹ ਕੀਤਾ ਗਿਆ, ਪੰਜਾਬ ਦੇ ਪਾਣੀ ਤਾਂ ਵੰਡ ਤੇ, ਪਰ ਜਿਹੜਾ ਹਰਿਆਣੇ ਦਾ ਪਾਣੀ ਜਿਹੜਾ ਸਾਂਝੇ ਪੰਜਾਬ ਦਾ ਸੀ ਯਮੁਨਾ ਦਾ, ਉਹ ਅੱਜ ਤੱਕ ਨਹੀਂ ਵੰਡਿਆ ਗਿਆ। ਰਿਪੇਰੀਅਨ ਸਟੇਟ ਵੀ ਨਹੀਂ ਸੀ ਹਰਿਆਣਾ ਤੇ ਰਾਜਸਥਾਨ, ਧੱਕੇ ਨਾਲ ਪੰਜਾਬ ਦੇ ਪਾਣੀ ਖੋਹ ਕੇ ਦਿੱਤੇ ਗਏ। ਤੇ ਪਿਛਲੀਆਂ ਸਰਕਾਰਾਂ 'ਚ ਮਤਲਬ ਕਿ ਜਿੰਨਾ ਹਿੱਸਾ ਵੰਡ ਕੇ ਜਿਹੜਾ ਉਹ ਵੀ ਗਲਤ ਦਿੱਤਾ ਗਿਆ, ਉਹ ਹਿੱਸੇ ਤੋਂ ਵੀ ਜ਼ਿਆਦਾ ਪਾਣੀ ਜਿਹੜੀਆਂ ਨੇ ਹਰਿਆਣਾ ਤੇ ਰਾਜਸਥਾਨ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਲੈਂਦੀਆਂ ਰਹੀਆਂ। ਪਰ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ ਜਦੋਂ ਅਸੀਂ ਪੰਜਾਬ ਦੇ ਹਿੱਸੇ ਦਾ ਪਾਣੀ ਪੰਜਾਬ 'ਚ ਵਰਤਣਾ ਸ਼ੁਰੂ ਕਰ ਦਿੱਤਾ, ਤਾਂ ਤੁਹਾਡੇ ਯਾਦ ਹੋਣਾ ਕਿ ਪਿਛਲੇ ਦਿਨੀ ਕਿਸ ਤਰ੍ਹਾਂ ਕੇਂਦਰ ਨੇ ਧੱਕੇ ਨਾਲ ਕਹਿ ਲਓ ਵੀ BBMB ਦੇ ਰਾਹੀਂ ਜਿਹੜਾ ਪਾਣੀ ਲਿਜਾਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਹਰਿਆਣੇ ਦੇ ਵਿੱਚ, ਪਰ ਉੱਥੇ ਆਮ ਆਦਮੀ ਪਾਰਟੀ ਮੁੱਖ ਮੰਤਰੀ ਸਾਹਿਬ ਨੇ ਬੜਾ ਸਖਤ ਸਟੈਂਡ ਲਿਆ ਤੇ ਉੱਥੇ ਪਹਿਰਾ ਦੇ ਕੇ ਜਿਹੜਾ ਪਾਣੀ ਹੈ ਉਹ ਹਰਿਆਣੇ ਨੂੰ ਫਾਲਤੂ ਨਹੀਂ ਜਾਣ ਦਿੱਤਾ। ਤੇ ਹੁਣ ਤੁਸੀਂ ਦੇਖੋ ਵੀ ਏਦੂ ਵੱਡੀ ਬੇਇਨਸਾਫੀ ਕੀ ਹੋਊਗੀ ਕਿ ਉਸੇ BBMB ਦੀ ਰਾਖੀ ਕਰਨ ਦੇ ਲਈ 296 ਬੰਦੇ CISF ਦੇ ਲਾਤੇ, ਤੇ ਜਿਹਦਾ ਬੋਝ ਵੀ ਕਹਿੰਦੇ BBMB ਤੇ ਪਊਗਾ, ਮਤਲਬ ਪੰਜਾਬ ਤੇ ਪਊਗਾ। ਤਕਰੀਬਨ 8.5 ਕਰੋੜ ਰੁਪਈਆ ਉਹਨਾਂ ਦੀ ਤਨਖਾਹ ਹੈ ਜਿਹੜੀ ਉਹ ਜਵਾਨ ਹੈ ਉਹਨਾਂ ਦੀ ਬਣੂਗੀ। ਤੁਸੀਂ ਦੇਖੋ ਵੀ ਪਾਣੀ ਵੀ ਪੰਜਾਬ ਦਾ ਲੈ ਕੇ ਜਾਣਾ ਤੇ ਜਿਹੜੇ ਬੰਦੇ ਉੱਥੇ ਰਾਖੀ ਲਈ ਲਾਏ ਆ, ਰਾਖੀ ਕੀ ਉਹ ਇਸ ਲਈ ਲਾਇਆ ਵੀ ਜਿਵੇਂ ਪੰਜਾਬ ਨੇ ਐਤਕੀ ਪਾਣੀ ਉੱਥੇ ਸਟੈਂਡ ਲੈ ਕੇ ਰੋਕਿਆ ਵੀ ਉਹ ਪਾਣੀ ਰੋਕਣ ਨਹੀਂ ਦੇਣਾ, ਤੇ ਉਹ ਬੰਦਿਆਂ ਦਾ ਬੋਝ ਵੀ ਤੁਸੀਂ ਪੰਜਾਬ ਤੇ ਪਾ ਰਹੇ ਹੋ। ਏਦੂ ਵੱਡੀ ਬੇਇਨਸਾਫੀ ਕੀ ਹੋਊ? ਸੋ ਮੁੱਖ ਮੰਤਰੀ ਸਾਹਿਬ ਨੇ ਸਵਾਲ ਕੀਤਾ ਕਿ ਜਿਹੜੇ BJP ਦੇ ਲੀਡਰ ਉਦੋਂ ਆ ਕੇ ਸਹਿਮਤੀ ਦੇ ਕੇ ਗਏ ਸੀਗੇ ਕਿ ਜੀ ਅਸੀਂ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਪੰਜਾਬ ਦੇ ਨਾਲ ਆ, ਹੁਣ ਉਹਨਾਂ ਦਾ ਕੀ ਸਟੈਂਡ ਕਿ ਸੈਂਟਰ ਨੇ ਉੱਥੇ CISF ਦੇ ਬੰਦੇ ਲਗਾਤੇ, ਜਵਾਨ ਲਗਾਤੇ ਵੀ ਜੀ ਉੱਥੇ ਰਾਖੀ ਕਰਨੀ ਹੈ। ਜਦੋਂ ਸਾਡੇ ਕੋਲੇ ਪੰਜਾਬ ਪੁਲਿਸ ਹੈ ਤੇ ਪੰਜਾਬ ਪੁਲਿਸ ਫ੍ਰੀ ਆਫ ਕਾਸਟ ਉੱਤੇ ਰਾਖੀ ਕਰ ਰਹੀ ਹੈ ਡੈਮ ਦੀ, ਤੁਹਾਨੂੰ ਫ੍ਰੀ ਵਾਲੀ ਫੋਰਸ ਨਹੀਂ ਚਾਹੀਦੀ, ਤੁਸੀਂ ਕਹਿਣ ਵੀ 8.5 ਕਰੋੜ ਰੁਪਇਆ ਵੀ ਦਿਓ ਤੇ ਪਾਣੀ ਵੀ ਦਿਓ। ਸੋ ਇਹ ਬਹੁਤ ਵੱਡੀ ਬੇਇਨਸਾਫੀ ਹੈ ਤੇ ਜਿਹਨੂੰ ਅਸੀਂ ਬਿਲਕੁਲ ਕਹਿ ਲਓ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਪਹਿਲਾਂ ਵੀ ਸਟੈਂਡ ਲੈ ਕੇ ਇਹਦਾ ਡਟ ਕੇ ਵਿਰੋਧ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ ਤੇ ਬਿਲਕੁਲ ਇਸ ਚੀਜ਼ ਨੂੰ ਲਾਗੂ ਨਹੀਂ ਹੋਣ ਦੇਵਾਂਗੇ। ਤੇ ਨਾਲ ਨਾਲੇ ਕੇਂਦਰ ਨੂੰ ਵੀ ਜਿਹੜੇ BJP ਦੇ ਲੋਕ ਹੈ ਉਹਨਾਂ ਨੂੰ ਸਵਾਲ ਹੈ ਕਿ ਹੁਣ ਜਵਾਬ ਦੇਣ ਕਿ ਉਹਨਾਂ ਦਾ ਇਹਦੇ ਤੇ ਕੀ ਸਟੈਂਡ।